ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਹੁਤ ਹੀ ਮਤਲਬ ਦਿਲ ਨੂੰ ਛੂਹਣ ਵਾਲੀ ਸਾਖੀ ਦੀ ਗੱਲ ਕਰਾਂਗੇ।
ਸਤਿ ਸ੍ਰੀ ਅਕਾਲ।
ਸਾਖੀ ਦਾ ਨਾਂ ਹੈ ਨਾਮ ਰਤਨ ਅਤੇ ਸਾਲਸਰਾਏ ਜੌਹਰੀ। ਇਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਮਰਦਾਨਾ ਜੀ ਤੇ ਇੱਕ ਜੌਹਰੀ ਸਾਲਸਰਾਏ ਦਾ ਜ਼ਿਕਰ ਆਂਦਾ ਹੈ।
ਹਾਂਜੀ।
ਤੇ ਆਪਾਂ ਕੋਸ਼ਿਸ਼ ਕਰਾਂਗੇ ਸਮਝਣ ਦੀ ਕਿ ਕਿਵੇਂ ਇੱਕ ਘਟਨਾ ਨੇ ਨਾ ਜ਼ਿੰਦਗੀ ਦੀ ਅਸਲ ਕੀਮਤ ਤੇ ਰੱਬ ਦੇ ਨਾਮ ਦੀ ਵਡਿਆਈ ਬਾਰੇ ਬੜਾ ਡੂੰਘਾ ਸਬਕ ਦਿੱਤਾ।
ਬਿਲਕੁਲ। ਇਹ ਸਰੋਤ ਵੇਖੋ ਇੱਕ ਸਾਖੀ ਹੈ, ਮਤਲਬ Guru Nanak Dev Ji ਦੀ ਇੱਕ ਯਾਤਰਾ, ਇੱਕ ਉਦਾਸੀ ਦੌਰਾਨ ਵਾਪਰੀ ਘਟਨਾ ਦਾ ਜ਼ਿਕਰ ਹੈ।
ਅੱਛਾ।
ਤੇ ਇਹਦੇ ਕੇਂਦਰ ਵਿੱਚ ਇੱਕ ਅਨਮੋਲ ਹੀਰਾ ਹੈ। ਵੱਖ-ਵੱਖ ਲੋਕ ਉਹਦਾ ਮੁੱਲ ਪਾਉਂਦੇ ਨੇ ਆਪਣੀ ਆਪਣੀ ਸਮਝ ਨਾਲ। ਪਰ ਅਸਲ ਗੱਲ, ਜਿਵੇਂ ਤੁਸੀਂ ਕਿਹਾ, ਉਹ ਹੀਰੇ ਤੋਂ ਅੱਗੇ ਜਾਂਦੀ ਹੈ, ਇੱਕ ਰੂਹਾਨੀ ਸੱਚ ਵੱਲ। ਤੇ ਮਜ਼ੇ ਦੀ ਗੱਲ ਇਹ ਹੈ ਕਿ ਕਿਵੇਂ ਇੱਕ ਭੌਤਿਕ ਚੀਜ਼ ਨੂੰ ਇੰਨਾ ਵੱਡਾ ਸਬਕ ਸਮਝਾਉਣ ਲਈ ਵਰਤਿਆ ਗਿਆ।
ਹਾਂ, ਇਹ ਬੜਾ ਦਿਲਚਸਪ ਹੈ। ਤੇ ਕਹਾਣੀ ਸ਼ੁਰੂ ਕਿਵੇਂ ਹੁੰਦੀ ਹੈ? ਮਤਲਬ ਸ਼ੁਰੂਆਤ ਤਾਂ ਬੜੀ ਸਧਾਰਨ ਲੱਗਦੀ ਹੈ।
ਹਾਂਜੀ, ਸ਼ੁਰੂਆਤ ਬਿਲਕੁਲ ਸਧਾਰਨ ਹੈ। ਗੁਰੂ ਜੀ ਤੇ ਭਾਈ ਮਰਦਾਨਾ ਜੀ ਸਫ਼ਰ ਤੇ ਨੇ।
ਠੀਕ।
ਤੇ ਭਾਈ ਮਰਦਾਨਾ ਜੀ ਨੂੰ ਕੁਦਰਤੀ ਤੌਰ ਤੇ ਭੁੱਖ ਲੱਗ ਜਾਂਦੀ ਹੈ। ਉਹ ਗੁਰੂ ਜੀ ਨੂੰ ਬੇਨਤੀ ਕਰਦੇ ਨੇ।
ਹਾਂ, ਇਹ ਤਾਂ ਸਫ਼ਰ 'ਚ ਆਮ ਗੱਲ ਹੈ।
ਬਿਲਕੁਲ, ਪਰ ਗੁਰੂ ਜੀ ਦਾ ਜਵਾਬ ਥੋੜਾ ਵੱਖਰਾ ਹੈ। ਪਹਿਲਾਂ ਤਾਂ ਕਹਿੰਦੇ ਨੇ, ਮਰਦਾਨਿਆ, ਧੀਰਜ ਰੱਖ। ਤੇ ਫਿਰ ਆਪਣੇ ਪੈਰ ਦੇ ਅੰਗੂਠੇ ਨਾਲ ਜ਼ਮੀਨ ਖੁਰਚਦੇ ਨੇ ਤੇ ਉੱਥੋਂ ਇੱਕ ਬੜਾ ਚਮਕੀਲਾ ਕੀਮਤੀ ਹੀਰਾ ਨਿਕਲ ਆਉਂਦਾ ਹੈ।
ਵਾਹ, ਇਹ ਤਾਂ ਹੈਰਾਨੀ ਵਾਲੀ ਗੱਲ ਹੈ।
ਹੈਰਾਨੀ ਵਾਲੀ ਤਾਂ ਹੈ ਹੀ। ਫਿਰ ਗੁਰੂ ਜੀ ਉਹ ਹੀਰਾ ਭਾਈ ਮਰਦਾਨਾ ਜੀ ਨੂੰ ਫੜਾ ਦਿੰਦੇ ਨੇ।
ਅੱਛਾ।
ਤੇ ਕਹਿੰਦੇ ਨੇ, ਮਰਦਾਨਿਆ, ਆ ਲੈ, ਇਹਨੂੰ ਵੇਚ ਕੇ ਕੁਝ ਖਾਣ ਪੀਣ ਦਾ ਸਮਾਨ ਲਿਆ।
ਪਰ ਇੱਕ ਮਿੰਟ, ਇੰਨੀ ਕੀਮਤੀ ਚੀਜ਼ ਤੇ ਉਹ ਵੀ ਸਿਰਫ ਖਾਣ ਪੀਣ ਵਾਸਤੇ ਵੇਚਣ ਲਈ ਕਹਿ ਦਿੱਤਾ, ਇਹ ਥੋੜਾ ਅਜੀਬ ਨਹੀਂ?
ਹਾਂ, ਦੇਖੋ, ਸਵਾਲ ਬਿਲਕੁਲ ਸਹੀ ਹੈ ਤੁਹਾਡਾ, ਤੇ ਇਹੀ ਅੱਗੇ ਦੀ ਕਹਾਣੀ ਦੀ ਨੀਂਹ ਹੈ ਅਸਲ ਵਿੱਚ।
ਅੱਛਾ।
ਗੁਰੂ ਸਾਹਿਬ ਦਾ ਹਰ ਕੰਮ ਕਿਸੇ ਡੂੰਘੇ ਮਕਸਦ ਨਾਲ ਹੁੰਦਾ ਸੀ। ਇੱਥੇ ਵੀ ਇਹ ਹੀਰਾ ਵੇਚਣ ਦਾ ਹੁਕਮ ਸ਼ਾਇਦ ਸਿਰਫ ਭੁੱਖ ਮਿਟਾਉਣ ਲਈ ਨਹੀਂ ਸੀ, ਸਗੋਂ ਇੱਕ ਵੱਡਾ ਸਬਕ ਦੇਣ ਦਾ ਜ਼ਰੀਆ ਬਣਨ ਵਾਲਾ ਸੀ। ਹੁਣ ਜਦੋਂ ਭਾਈ ਮਰਦਾਨਾ ਜੀ ਹੀਰਾ ਲੈ ਕੇ ਬਾਜ਼ਾਰ ਜਾਂਦੇ ਨੇ, ਅਸਲੀ ਗੱਲ ਉੱਥੇ ਸ਼ੁਰੂ ਹੁੰਦੀ ਹੈ।
ਤਾਂ ਇਹ ਭੋਜਨ ਦੀ ਭਾਲ ਘੱਟ ਤੇ ਕੁਝ ਹੋਰ ਜ਼ਿਆਦਾ ਸੀ।
ਬਿਲਕੁਲ। ਇਹ ਇਨਸਾਨੀ ਸਮਝ, ਪਰਖ, ਉਹਦੀ ਪੜਚੋਲ ਬਣ ਜਾਂਦੀ ਹੈ।
ਠੀਕ ਹੈ, ਤਾਂ ਉਹ ਬਾਜ਼ਾਰ ਪਹੁੰਚ ਗਏ। ਫਿਰ ਸਭ ਤੋਂ ਪਹਿਲਾਂ ਕਿਹਦੇ ਕੋਲ ਗਏ?
ਸਭ ਤੋਂ ਪਹਿਲਾਂ ਉਹ ਇੱਕ ਸਬਜ਼ੀ ਵੇਚਣ ਵਾਲੇ ਕੋਲ ਰੁਕਦੇ ਨੇ।
ਸਬਜ਼ੀ ਵਾਲੇ ਕੋਲ?
ਹਾਂਜੀ। ਜਦੋਂ ਹੀਰਾ ਦਿਖਾਉਂਦੇ ਨੇ, ਉਹ ਬੰਦਾ ਬਸ ਐਵੇਂ ਇੱਕ ਚਮਕਦਾ ਪੱਥਰ ਸਮਝਦਾ ਉਹਨੂੰ।
ਅੱਛਾ।
ਉਹ ਕਹਿੰਦਾ, ਭਾਈ ਇਹ ਕੀ ਹੈ? ਕੋਈ ਖਾਸ ਨਹੀਂ ਲੱਗਦਾ। ਜੇ ਦੇਣਾ ਹੀ ਹੈ ਤਾਂ ਆ ਲੈ, ਮੇਰੇ ਤੋਂ ਦੋ ਮੂਲੀਆਂ ਲੈ ਜਾ ਇਹਦੇ ਬਦਲੇ।
ਕੀ? ਦੋ ਮੂਲੀਆਂ ਇੱਕ ਅਨਮੋਲ ਹੀਰੇ ਬਦਲੇ? ਯਕੀਨ ਨਹੀਂ ਆਉਂਦਾ।
ਹਾਂ, ਸੋਚ ਕੇ ਦੇਖੋ। ਭਾਈ ਮਰਦਾਨਾ ਜੀ ਦਾ ਦਿਲ ਤਾਂ ਬੈਠ ਗਿਆ ਹੋਣਾ, ਬਹੁਤ ਨਿਰਾਸ਼ ਹੋਏ ਉਹ।
ਇਹ ਤਾਂ ਉਸ ਹੀਰੇ ਦੀ ਬੇਇੱਜ਼ਤੀ ਜਿਹੀ ਹੋ ਗਈ। ਖੈਰ, ਫਿਰ ਅੱਗੇ?
ਫਿਰ ਨਿਰਾਸ਼ ਹੋ ਕੇ ਉਹ ਅੱਗੇ ਚੱਲ ਪਏ। ਅੱਗੇ ਇੱਕ ਮਠਿਆਈ ਵਾਲੇ ਦੀ ਦੁਕਾਨ ਆਈ।
ਹਾਂਜੀ।
ਉਹਦੇ ਕੋਲ ਤੇ ਇਹ ਬੰਦਾ ਥੋੜਾ ਬਿਹਤਰ ਜਾਪਿਆ। ਉਹਨੇ ਹੀਰਾ ਦੇਖਿਆ ਤੇ ਕਹਿੰਦਾ, ਹਾਂ, ਪੱਥਰ ਤਾਂ ਠੀਕ ਲੱਗਦਾ, ਚੱਲ ਮੈਂ ਤੈਨੂੰ ਇੱਕ ਸੇਰ ਮਠਿਆਈ ਦੇ ਦਿੰਨਾ ਇਹਦੇ ਬਦਲੇ।
ਚਲੋ ਮੂਲੀਆਂ ਤੋਂ ਤਾਂ ਚੰਗਾ ਹੋਇਆ, ਪਰ ਫਿਰ ਵੀ।
ਹਾਂ, ਬਿਹਤਰ ਤਾਂ ਸੀ, ਪਰ ਭਾਈ ਮਰਦਾਨਾ ਜੀ ਨੂੰ ਹੁਣ ਸ਼ੱਕ ਹੋਣ ਲੱਗਾ।
ਕਿਉਂ?
ਉਹਨਾਂ ਨੂੰ ਲੱਗਿਆ ਕਿ ਇਹਦੀ ਕੀਮਤ ਇਸ ਤੋਂ ਕਿਤੇ ਜ਼ਿਆਦਾ ਹੋਣੀ ਚਾਹੀਦੀ ਹੈ। ਗੱਲ ਸਿਰਫ ਇੱਕ ਸੇਰ ਮਠਿਆਈ ਦੀ ਨਹੀਂ।
ਸਹੀ ਗੱਲ ਹੈ।
ਤਾਂ ਮੁੱਲ ਥੋੜਾ ਵਧਿਆ, ਪਰ ਅਸਲੀਅਤ ਤੋਂ ਤਾਂ ਹਾਲੇ ਵੀ ਬਹੁਤ ਦੂਰ ਸੀ। ਅੱਗੇ ਵੀ ਗਏ ਕਿਸੇ ਕੋਲ?
ਹਾਂਜੀ ਹਾਂਜੀ। ਫਿਰ ਉਹ ਇੱਕ ਕੱਪੜੇ ਦੇ ਵਪਾਰੀ ਕੋਲ ਪਹੁੰਚੇ।
ਅੱਛਾ।
ਉਹਨੇ ਵੀ ਹੀਰਾ ਦੇਖਿਆ, ਪਰਖਿਆ ਤੇ ਕਹਿੰਦਾ, ਠੀਕ ਹੈ, ਮੈਂ ਤੈਨੂੰ ਕੁਝ ਗਜ਼ ਕੱਪੜਾ ਦੇ ਸਕਦਾ ਇਹਦਾ।
ਕੱਪੜਾ? ਹੁਣ ਤਾਂ ਭਾਈ ਮਰਦਾਨਾ ਜੀ ਹੋਰ ਵੀ ਉਲਝ ਗਏ ਹੋਣਗੇ।
ਬਿਲਕੁਲ, ਉਹਨਾਂ ਦੀ ਹੈਰਾਨੀ ਤੇ ਉਲਝਣ ਵੱਧਦੀ ਗਈ। ਉਹ ਸੋਚ ਰਹੇ ਹੋਣਗੇ, ਗੁਰੂ ਜੀ ਨੇ ਇਹ ਕੀ ਚੀਜ਼ ਦੇ ਦਿੱਤੀ ਜਿਹਦੀ ਕੀਮਤ ਹੀ ਕੋਈ ਨਹੀਂ ਪਾ ਰਿਹਾ।
ਤੇ ਇੱਥੇ ਇੱਕ ਪੈਟਰਨ ਦਿਸਦਾ ਪਿਆ ਦੇਖੋ। ਹਰ ਕੋਈ ਆਪਣੀ ਲੋੜ, ਆਪਣੇ ਕੰਮ ਧੰਦੇ ਦੇ ਹਿਸਾਬ ਨਾਲ, ਆਪਣੀ ਨਿੱਕੀ ਜੀ ਸੋਚ ਨਾਲ ਹੀ ਮੁੱਲ ਲਾ ਰਿਹਾ।
ਹਾਂ, ਜਿੰਨੀ ਜਿਹਦੀ ਸਮਝ।
ਬਿਲਕੁਲ, ਕੋਈ ਉਹਦੀ ਅਸਲ ਕੀਮਤ, ਉਹਦੇ ਅੰਦਰਲੇ ਗੁਣ ਨੂੰ ਨਹੀਂ ਪਛਾਣ ਰਿਹਾ।
ਇਹ ਤਾਂ ਉਹੀ ਗੱਲ ਹੋਈ ਕਿ ਆਪਣੀ ਆਪਣੀ ਐਨਕ ਨਾਲ ਦੁਨੀਆ ਦੇਖਣੀ। ਪਰ ਫਿਰ ਕੀ ਕੋਈ ਮਿਲਿਆ ਜਿਹੜਾ ਅਸਲ ਪਰਖ ਰੱਖਦਾ ਸੀ, ਜਿਹਨੇ ਪਛਾਣਿਆ ਹੋਵੇ?
ਹਾਂ, ਤੇ ਇਹੀ ਕਹਾਣੀ ਦਾ ਸਭ ਤੋਂ ਜ਼ਬਰਦਸਤ ਮੋੜ ਹੈ। ਅਖੀਰ ਵਿੱਚ ਭਾਈ ਮਰਦਾਨਾ ਜੀ ਸ਼ਹਿਰ ਦੇ ਸਭ ਤੋਂ ਵੱਡੇ ਜੌਹਰੀ ਕੋਲ ਪਹੁੰਚਦੇ ਨੇ।
ਅੱਛਾ।
ਜੌਹਰੀ ਕੋਲ?
ਹਾਂਜੀ।
ਉਹਦਾ ਨਾਂ ਸੀ ਸਾਲਸਰਾਏ। ਜੌਹਰੀ ਦਾ ਕੰਮ ਹੀ ਹੁੰਦਾ ਰਤਨਾਂ ਨੂੰ ਪਰਖਣਾ।
ਸਹੀ ਗੱਲ ਹੈ।
ਤੇ ਜਿਵੇਂ ਹੀ ਸਾਲਸਰਾਏ ਨੇ ਉਹ ਹੀਰਾ ਦੇਖਿਆ ਨਾ, ਉਹਦੀਆਂ ਅੱਖਾਂ ਵਿੱਚ ਇੱਕ ਖਾਸ ਚਮਕ ਆ ਗਈ। ਉਹ ਇੱਕਦਮ ਹੈਰਾਨ ਰਹਿ ਗਿਆ।
ਓ।
ਇੱਕ ਸੱਚਾ ਪਰਖ ਵਾਲਾ ਸੀ ਉਹ। ਇੱਕ ਨਜ਼ਰ ਵਿੱਚ ਹੀ ਉਹਨੇ ਉਸ ਹੀਰੇ ਦੀ ਅਸਲ ਬੇਸ਼ਕੀਮਤੀ ਹੈਸੀਅਤ ਪਛਾਣ ਲਈ।
ਤਾਂ ਫਿਰ ਮਿਲ ਗਿਆ ਕੋਈ ਅਸਲੀ ਕਦਰਦਾਨ? ਉਹਨੇ ਕੀ ਕਿਹਾ? ਕੋਈ ਬਹੁਤ ਵੱਡੀ ਕੀਮਤ ਲਾਈ?
ਨਹੀਂ, ਇੱਥੇ ਗੱਲ ਹੋਰ ਵੀ ਦਿਲਚਸਪ ਹੋ ਗਈ। ਸਾਲਸਰਾਏ ਨੇ ਬੜੇ ਆਦਰ ਨਾਲ ਭਾਈ ਮਰਦਾਨਾ ਜੀ ਨੂੰ ਕਿਹਾ, ਭਾਈ ਸਾਹਿਬ, ਇਹ ਤਾਂ ਅਨਮੋਲ ਰਤਨ ਹੈ, ਮੇਰੀ ਕੀ ਮਜਾਲ ਕਿ ਮੈਂ ਇਹਦਾ ਮੁੱਲ ਲਾਵਾਂ।
ਵਾਹ।
ਉਹ ਕਹਿੰਦਾ, ਸੱਚ ਪੁੱਛੋ ਤਾਂ ਮੇਰੇ ਕੋਲ ਇੰਨਾ ਪੈਸਾ ਹੀ ਨਹੀਂ ਹੈਗਾ ਕਿ ਮੈਂ ਇਹਨੂੰ ਖਰੀਦ ਸਕਾਂ।
ਕਮਾਲ ਹੈ। ਜਿਹੜੇ ਲੋਕ ਮੂਲੀਆਂ ਤੇ ਮਠਿਆਈ ਦੇ ਰਹੇ ਸੀ, ਉਸੇ ਚੀਜ਼ ਲਈ ਸ਼ਹਿਰ ਦਾ ਸਭ ਤੋਂ ਵੱਡਾ ਜੌਹਰੀ ਕਹਿ ਰਿਹਾ ਕਿ ਮੇਰੀ ਹੈਸੀਅਤ ਨਹੀਂ ਇਹਨੂੰ ਖਰੀਦਣ ਦੀ।
ਬਿਲਕੁਲ ਹੀ ਫਰਕ ਸੀ ਪਰਖ ਦਾ।
ਹੈਰਾਨੀਜਨਕ। ਮਤਲਬ ਜਿਹਨੂੰ ਅਸਲ ਪਰਖ ਹੁੰਦੀ ਹੈ, ਉਹਨੂੰ ਪਤਾ ਹੁੰਦਾ ਹੈ ਕਿ ਕੁਝ ਚੀਜ਼ਾਂ ਪੈਸੇ ਤੋਂ ਉੱਤੇ ਹੁੰਦੀਆਂ ਨੇ। ਫਿਰ ਕੀ ਹੋਇਆ?
ਸਾਲਸਰਾਏ ਇੰਨਾ ਪ੍ਰਭਾਵਿਤ ਹੋਇਆ ਕਿ ਉਹਨੇ ਕਿਹਾ, ਤੁਸੀਂ ਮੈਨੂੰ ਇੰਨਾ ਦੁਰਲੱਭ ਰਤਨ ਦਿਖਾਇਆ, ਮੈਂ ਸਿਰਫ ਇਹਦੇ ਦਰਸ਼ਨ ਕਰਨ ਬਦਲੇ ਤੁਹਾਨੂੰ 100 ਰੁਪਏ ਭੇਟ ਕਰਦਾ।
100 ਰੁਪਏ? ਉਹ ਵੀ ਸਿਰਫ ਦੇਖਣ ਦੇ? ਉਸ ਜ਼ਮਾਨੇ ਵਿੱਚ ਤਾਂ ਇਹ ਬਹੁਤ ਵੱਡੀ ਰਕਮ ਹੋਣੀ।
ਬਹੁਤ ਵੱਡੀ ਰਕਮ ਸੀ ਜੀ। ਫਿਰ ਉਹਦੇ ਮਨ 'ਚ ਸਵਾਲ ਆਇਆ, ਪੁੱਛਿਆ, ਇਹ ਅਦਭੁਤ ਰਤਨ ਦਿੱਤਾ ਕਿਹਨੇ ਹੈ? ਕਿਹੜੇ ਮਹਾਂਪੁਰਖ ਨੇ ਬਖਸ਼ਿਸ਼ ਕੀਤੀ ਹੈ?
ਹਾਂ, ਪੁੱਛਣਾ ਤਾਂ ਬਣਦਾ ਸੀ।
ਜਦੋਂ ਭਾਈ ਮਰਦਾਨਾ ਜੀ ਨੇ ਦੱਸਿਆ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦਿੱਤਾ ਹੈ ਤੇ ਉਹ ਨਦੀ ਕੰਢੇ ਬੈਠੇ ਨੇ, ਬਸ ਫਿਰ ਤਾਂ ਸਾਲਸਰਾਏ ਦਾ ਮਨ ਸ਼ਰਧਾ ਨਾਲ ਭਰ ਗਿਆ।
ਅੱਛਾ।
ਉਹ ਫੌਰਨ ਸਮਝ ਗਿਆ ਕਿ ਇਹ ਕੋਈ ਆਮ ਘਟਨਾ ਨਹੀਂ, ਇਹ ਰਤਨ ਸਿਰਫ ਪੱਥਰ ਨਹੀਂ, ਇਹ ਤਾਂ ਗੁਰੂ ਜੀ ਵੱਲੋਂ ਕੋਈ ਗਹਿਰਾ, ਕੋਈ ਰੂਹਾਨੀ ਇਸ਼ਾਰਾ ਹੈ।
ਪਰ ਜਦੋਂ ਭਾਈ ਮਰਦਾਨਾ ਜੀ ਨੇ ਯਾਦ ਕਰਾਇਆ ਕਿ ਗੁਰੂ ਜੀ ਨੇ ਤਾਂ ਇਹ ਭੋਜਨ ਲਈ ਵੇਚਣ ਨੂੰ ਕਿਹਾ ਸੀ, ਤਾਂ ਉਹਨੇ ਕੀ ਕੀਤਾ?
ਇਹ ਸੁਣ ਕੇ ਤਾਂ ਸਾਲਸਰਾਏ ਹੋਰ ਵੀ ਨਿਮਰ ਹੋ ਗਿਆ। ਸਮਝ ਗਿਆ ਕਿ ਗੁਰੂ ਜੀ ਦੀ ਖੇਡ ਉਹਦੀ ਸਮਝ ਤੋਂ ਪਰੇ ਹੈ। ਉਹਨੇ ਫਿਰ ਇੱਕ 100 ਰੁਪਏ ਦੀ ਸੋਨੇ ਦੀ ਮੋਹਰ, ਜੋ ਹੋਰ ਵੀ ਕੀਮਤੀ ਸੀ, ਭਾਈ ਮਰਦਾਨਾ ਜੀ ਨੂੰ ਭੇਟ ਕੀਤੀ। ਤੇ ਕਿਹਾ, "ਇਹ ਲੋ ਜੀ, ਤੁਸੀਂ ਭੋਜਨ ਲਈ ਰੱਖੋ, ਇਹ ਹੀਰਾ ਤਾਂ ਅਮੋਲਕ ਹੈ, ਮੈਂ ਇਹਨੂੰ ਖਰੀਦ ਨਹੀਂ ਸਕਦਾ।" ਉਹਨੇ ਬੜੇ ਸਤਿਕਾਰ ਨਾਲ ਹੀਰਾ ਵਾਪਸ ਕਰ ਦਿੱਤਾ।
ਇਹ ਤਾਂ ਬਹੁਤ ਵੱਡੀ ਗੱਲ ਹੈ ਸਾਲਸਰਾਏ ਦੀ। ਉਹਨੇ ਹੀਰੇ ਦੀ ਕਦਰ ਵੀ ਜਾਣੀ ਤੇ ਦੇਣ ਵਾਲੇ ਦੀ ਮਹਾਨਤਾ ਵੀ ਪਛਾਣ ਲਈ।
ਬਿਲਕੁਲ।
ਫਿਰ ਉਹ ਗੁਰੂ ਜੀ ਨੂੰ ਮਿਲਣ ਗਿਆ ਹੋਵੇਗਾ।
ਹਾਂਜੀ, ਉਹਦਾ ਮਨ ਬੇਚੈਨ ਹੋ ਗਿਆ ਦਰਸ਼ਨਾਂ ਲਈ। ਤੁਰੰਤ ਆਪਣੇ ਸੇਵਕ ਅਦਰਕਾ ਨੂੰ ਨਾਲ ਲਿਆ, ਕੁਝ ਭੋਜਨ ਵਗੈਰਾ ਲਿਆ ਤੇ ਦੋਵੇਂ ਗੁਰੂ ਜੀ ਦੇ ਦਰਸ਼ਨਾਂ ਲਈ ਚੱਲ ਪਏ। ਜਦੋਂ ਉੱਥੇ ਪਹੁੰਚੇ, ਦੋਵਾਂ ਨੇ ਬੜੀ ਸ਼ਰਧਾ ਨਾਲ ਮੱਥਾ ਟੇਕਿਆ। ਗੁਰੂ ਜੀ ਦੇ ਦਰਸ਼ਨ ਕਰਕੇ ਬੜੀ ਸ਼ਾਂਤੀ ਮਿਲੀ ਉਹਨਾਂ ਨੂੰ। ਉਹਨਾਂ ਨੇ ਭੋਜਨ ਛਕਣ ਲਈ ਬੇਨਤੀ ਕੀਤੀ। ਗੁਰੂ ਜੀ ਨੇ ਕੁਝ ਪ੍ਰਸ਼ਾਦ ਆਪ ਛਕਿਆ, ਕੁਝ ਭਾਈ ਮਰਦਾਨਾ ਜੀ ਨੂੰ ਦਿੱਤਾ ਤੇ ਬਾਕੀ ਸਾਲਸਰਾਏ ਤੇ ਅਦਰਕਾ ਨੂੰ ਵਰਤਾ ਦਿੱਤਾ।
ਤੇ ਕਹਿੰਦੇ ਨੇ ਉਸ ਪ੍ਰਸ਼ਾਦ ਨਾਲ ਉਹਨਾਂ ਦੀ ਰੂਹ ਤੱਕ ਸ਼ਾਂਤ ਹੋ ਗਈ।
ਹਾਂ, ਬਿਲਕੁਲ। ਉਹਨਾਂ ਨੂੰ ਅੰਦਰ ਤੱਕ ਤ੍ਰਿਪਤੀ ਮਹਿਸੂਸ ਹੋਈ।
ਤੇ ਹੁਣ ਉਹ ਸਮਾਂ ਆਇਆ ਜਦੋਂ ਇਸ ਸਾਰੀ ਕਹਾਣੀ ਦਾ ਅਸਲ ਮਤਲਬ, ਅਸਲ ਸਬਕ ਸਾਹਮਣੇ ਆਂਦਾ ਹੈ, ਜਿਸ ਲਈ ਇਹ ਸਭ ਹੋਇਆ ਸੀ।
ਬਿਲਕੁਲ ਸਹੀ। ਇਸ ਤੋਂ ਬਾਅਦ Guru Nanak Dev Ji ਭਾਈ ਮਰਦਾਨਾ ਜੀ ਵੱਲ ਮੁੜੇ। ਤੇ ਉਹਨਾਂ ਨੂੰ ਯਾਦ ਕਰਾਇਆ, "ਮਰਦਾਨਿਆ, ਤੂੰ ਪੁੱਛਦਾ ਹੁੰਦਾ ਸੀ ਨਾ ਕਈ ਵਾਰੀ।"
ਕੀ ਪੁੱਛਦੇ ਸੀ ਭਾਈ ਮਰਦਾਨਾ ਜੀ?
ਉਹ ਪੁੱਛਦੇ ਸੀ ਕਿ ਗੁਰੂ ਜੀ, ਆਪਾਂ ਥਾਂ-ਥਾਂ ਲੋਕਾਂ ਨੂੰ ਰੱਬ ਦਾ ਨਾਮ ਜਪਣ ਲਈ ਕਹਿੰਦੇ ਆਂ, ਨਾਮ ਸਿਮਰਨ ਦੀ ਗੱਲ ਕਰਦੇ ਆਂ, ਪਰ ਬਹੁਤੇ ਲੋਕ ਇਹਨੂੰ ਸਮਝਦੇ ਕਿਉਂ ਨਹੀਂ? ਉਹ ਨਾਮ ਨਾਲ ਜੁੜਦੇ ਕਿਉਂ ਨਹੀਂ?
ਅੱਛਾ, ਇਹ ਸਵਾਲ ਸੀ ਉਹਨਾਂ ਦਾ।
ਹਾਂ, ਤਾਂ ਗੁਰੂ ਜੀ ਨੇ ਕਿਹਾ, "ਮਰਦਾਨਿਆ, ਅੱਜ ਬਾਜ਼ਾਰ ਵਿੱਚ ਜੋ ਕੁਝ ਹੋਇਆ ਨਾ, ਉਹ ਤੇਰੇ ਇਸੇ ਸਵਾਲ ਦਾ ਜਵਾਬ ਸੀ।"
ਓ, ਤਾਂ ਹੀਰੇ ਦੀ ਕਹਾਣੀ ਦਾ ਸਿੱਧਾ ਸਬੰਧ ਨਾਮ ਦੀ ਕਦਰ ਨਾਲ ਸੀ। ਪਰ ਇਹ ਕਿਵੇਂ?
ਗੁਰੂ ਜੀ ਨੇ ਬੜੇ ਸੌਖੇ ਤਰੀਕੇ ਨਾਲ ਸਮਝਾਇਆ। ਉਹਨਾਂ ਨੇ ਕਿਹਾ, ਵੇਖ, ਜਿਵੇਂ ਉਸ ਹੀਰੇ ਦਾ ਮੁੱਲ ਹਰ ਇੱਕ ਨੇ ਆਪਣੀ ਆਪਣੀ ਸਮਝ, ਆਪਣੀ ਪਹੁੰਚ ਮੁਤਾਬਿਕ ਪਾਇਆ। ਸਬਜ਼ੀ ਵਾਲੇ ਨੇ ਦੋ ਮੂਲੀਆਂ ਕਿਹਾ, ਮਠਿਆਈ ਵਾਲੇ ਨੇ ਸੇਰ ਮਠਿਆਈ, ਕੱਪੜੇ ਵਾਲੇ ਨੇ ਕੱਪੜਾ। ਪਰ ਜਿਹੜਾ ਅਸਲ ਪਰਖ ਵਾਲਾ ਸੀ, ਸਾਲਸਰਾਏ, ਉਹਨੇ ਉਹਨੂੰ ਅਨਮੋਲ ਜਾਣਿਆ ਤੇ ਸਿਰਫ ਦੇਖਣ ਦੇ ਹੀ 100 ਰੁਪਏ ਦੇ ਦਿੱਤੇ।
ਹਾਂ, ਇਹ ਤਾਂ ਹੋਇਆ।
ਬਸ ਉਸੇ ਤਰ੍ਹਾਂ ਗੁਰੂ ਜੀ ਨੇ ਕਿਹਾ, ਹੇ ਮਰਦਾਨਿਆ, ਪਰਮਾਤਮਾ ਦਾ ਨਾਮ ਵੀ ਇੱਕ ਅਨਮੋਲ ਰਤਨ ਹੈ।
ਅੱਛਾ, ਤਾਂ ਹੀਰੇ ਦੀ ਤੁਲਨਾ ਸਿੱਧੀ ਨਾਮ ਨਾਲ।
ਨਾਮ ਨਾਲ ਵੀ ਤੇ ਮਨੁੱਖੀ ਜੀਵਨ ਨਾਲ ਵੀ। ਉਹਨਾਂ ਨੇ ਕਿਹਾ, ਇਹ ਜਿਹੜਾ ਮਨੁੱਖਾ ਜਨਮ ਮਿਲਿਆ ਨਾ, ਇਹ ਵੀ ਉਸ ਹੀਰੇ ਵਾਂਗ ਬਹੁਤ ਕੀਮਤੀ ਹੈ, ਬੜੀ ਮੁਸ਼ਕਿਲ ਨਾਲ ਮਿਲਦਾ।
ਸਹੀ ਗੱਲ।
ਪਰ ਫਿਰ ਇਸ ਤੋਂ ਵੀ ਅੱਗੇ ਗਏ ਉਹ। ਕਹਿੰਦੇ, ਪਰ ਜਿਹੜਾ ਰੱਬ ਦਾ ਨਾਮ ਹੈ, ਜਿਹਨੂੰ ਆਪਾਂ ਨਾਮ ਰਤਨ ਕਹਿੰਦੇ ਆ, ਉਹ ਤਾਂ ਇਸ ਮਨੁੱਖਾ ਜੀਵਨ ਤੋਂ ਵੀ ਕਿਤੇ ਵੱਧ ਕੀਮਤੀ ਹੈ, ਕਿਤੇ ਜ਼ਿਆਦਾ ਅਨਮੋਲ ਹੈ।
ਮਨੁੱਖਾ ਜੀਵਨ ਅਨਮੋਲ, ਪਰ ਨਾਮ ਉਸ ਤੋਂ ਵੀ ਵੱਧ ਅਨਮੋਲ। ਵਾਹ, ਇਹ ਤਾਂ ਬਹੁਤ ਹੀ ਗਹਿਰੀ ਗੱਲ ਹੈ। ਇਹਦਾ ਮਤਲਬ ਕੀ ਹੋਇਆ ਫਿਰ?
ਇਹਦਾ ਮਤਲਬ ਇਹ ਕਿ ਜਿਵੇਂ ਲੋਕਾਂ ਨੇ ਹੀਰੇ ਦੀ ਕਦਰ ਨਾ ਜਾਣੀ, ਉਵੇਂ ਹੀ ਬਹੁਤੇ ਲੋਕ ਇਸ ਅਨਮੋਲ ਮਨੁੱਖਾ ਜੀਵਨ ਦੀ ਕਦਰ ਨਹੀਂ ਜਾਣਦੇ। ਉਹ ਇਹਨੂੰ ਦੁਨੀਆ ਦੀਆਂ ਨਿੱਕੀਆਂ-ਨਿੱਕੀਆਂ ਚੀਜ਼ਾਂ, ਭੋਗ ਵਿਲਾਸਾਂ ਪਿੱਛੇ ਬਰਬਾਦ ਕਰ ਦਿੰਦੇ ਨੇ।
ਜਿਵੇਂ ਹੀਰੇ ਨੂੰ ਮੂਲੀਆਂ ਬਦਲੇ ਦੇ ਦਿੱਤਾ ਹੋਵੇ।
ਬਿਲਕੁਲ। ਤੇ ਜਿਹੜਾ ਨਾਮ ਰਤਨ ਇਸ ਜੀਵਨ ਤੋਂ ਵੀ ਕੀਮਤੀ ਹੈ, ਉਹਦੀ ਕਦਰ ਤਾਂ ਫਿਰ ਹੋਰ ਵੀ ਘੱਟ ਲੋਕ ਪਾਉਂਦੇ ਨੇ। ਇਸੇ ਲਈ ਤਾਂ ਗੁਰਬਾਣੀ 'ਚ ਵੀ ਆਉਂਦਾ ਹੈ, ਸਾਈ ਨਾਮ ਅਮੋਲ ਕੀਮ ਨ ਕੋਏ ਜਾਣਦੋ, ਜਿਨਾ ਭਾਗ ਮਥਾਹੇ ਸੇ Nanak ਹਰ ਰੰਗ ਮਾਣਦੋ।
ਹਾਂ, ਇਹ ਸ਼ਬਦ ਸਰੋਤ ਵਿੱਚ ਵੀ ਸੀ।
ਹਾਂਜੀ, ਮਤਲਬ ਰੱਬ ਦਾ ਨਾਮ ਅਮੁੱਲ ਹੈ, ਕੋਈ ਉਹਦੀ ਕੀਮਤ ਜਾਣ ਨਹੀਂ ਸਕਦਾ। ਬਸ ਜਿਨ੍ਹਾਂ ਦੇ ਮੱਥੇ ਤੇ ਭਾਗ ਹੋਣ, ਉਹੀ ਉਹਦੇ ਆਨੰਦ ਨੂੰ ਮਾਣ ਸਕਦੇ ਨੇ।
ਤਾਂ ਗੁਰੂ ਜੀ ਇਹੀ ਕਹਿ ਰਹੇ ਸੀ ਕਿ ਜਿਵੇਂ ਸਿਰਫ ਸਾਲਸਰਾਏ ਹੀ ਹੀਰੇ ਦੀ ਪਰਖ ਕਰ ਸਕਿਆ, ਉਵੇਂ ਹੀ ਸਿਰਫ ਕੋਈ ਭਾਗਾਂ ਵਾਲਾ, ਕੋਈ ਸੱਚਾ ਤਲਾਸ਼ੀ ਹੀ ਨਾਮ ਦੀ ਅਸਲ ਕੀਮਤ ਨੂੰ ਸਮਝ ਸਕਦਾ ਹੈ।
ਤੁਸੀਂ ਬਿਲਕੁਲ ਸਹੀ ਸਮਝਿਆ, ਇਹੀ ਗੱਲ ਸੀ। ਬਹੁਤੇ ਲੋਕ ਤਾਂ ਦੁਨੀਆ ਦੀ ਚਮਕ ਦਮਕ 'ਚ ਹੀ ਗੁਆਚੇ ਰਹਿੰਦੇ ਨੇ ਤੇ ਅਸਲ ਖਜ਼ਾਨਾ ਨਾਮ, ਉਹਨੂੰ ਅਣਗੌਲਿਆ ਕਰ ਦਿੰਦੇ ਨੇ। ਸਿਰਫ ਸਾਲਸਰਾਏ ਵਰਗੀ ਸਮਝ, ਪਰਖ ਤੇ ਸ਼ਰਧਾ ਵਾਲੇ ਹੀ ਅਸਲ ਕਦਰ ਪਛਾਣਦੇ ਨੇ।
ਤੇ ਗੁਰੂ ਦੇ ਰਾਹ ਤੇ ਤੁਰਦੇ ਨੇ।
ਹਾਂ, ਤੇ ਆਪਣਾ ਜੀਵਨ ਸਫਲਾ ਕਰਦੇ ਨੇ। ਉਹ ਨਿੱਕੀਆਂ ਚੀਜ਼ਾਂ ਪਿੱਛੇ ਨਹੀਂ ਭੱਜਦੇ, ਅਸਲੀ ਰਤਨ ਨੂੰ ਸੰਭਾਲਦੇ ਨੇ।
ਇਹ ਸੁਣ ਕੇ ਤਾਂ ਸਾਲਸਰਾਏ ਤੇ ਅਦਰਕਾ, ਉਹਨਾਂ ਦੀ ਕੀ ਹਾਲਤ ਹੋਈ ਹੋਵੇਗੀ? ਬਹੁਤ ਨਿਹਾਲ ਹੋਏ ਹੋਣਗੇ।
ਵਾਕਈ, ਵਾਕਈ। ਉਹਨਾਂ ਨੂੰ ਆਪਣੀ ਕਿਸਮਤ ਤੇ ਮਾਣ ਹੋਇਆ ਹੋਣਾ ਕਿ ਉਹਨਾਂ ਨੂੰ ਗੁਰੂ ਜੀ ਦੇ ਦਰਸ਼ਨ ਵੀ ਹੋਏ ਤੇ ਐਨਾ ਵੱਡਾ ਗਿਆਨ ਵੀ ਮਿਲਿਆ। ਸਾਖੀ ਦੱਸਦੀ ਹੈ ਕਿ ਸਾਰੇ ਬਹੁਤ ਪ੍ਰਭਾਵਿਤ ਹੋਏ। ਗੁਰੂ ਜੀ ਵੀ ਸਾਲਸਰਾਏ ਦੀ ਪਰਖ ਤੇ ਸ਼ਰਧਾ ਤੋਂ ਬਹੁਤ ਖੁਸ਼ ਹੋਏ। ਉਹਨਾਂ ਨੇ ਸਾਲਸਰਾਏ ਨੂੰ ਮੰਜੀ ਬਖਸ਼ ਦਿੱਤੀ।
ਮੰਜੀ? ਮੰਜੀ ਕੀ ਹੁੰਦੀ ਸੀ ਉਸ ਵੇਲੇ?
ਮੰਜੀ, ਵੇਖੋ, ਉਸ ਸਮੇਂ Sikh ਧਰਮ ਦੇ ਪ੍ਰਚਾਰ ਦਾ, ਸੰਗਤ ਨੂੰ ਜੋੜਨ ਦਾ ਇੱਕ ਕੇਂਦਰ ਹੁੰਦੀ ਸੀ। ਤੇ ਗੁਰੂ ਜੀ ਨੇ ਉਹਨੂੰ ਹੁਕਮ ਦਿੱਤਾ ਕਿ ਆਪਣੇ ਸ਼ਹਿਰ ਵਿੱਚ ਧਰਮਸ਼ਾਲਾ ਬਣਾਵੇ, ਜਿੱਥੇ ਸੰਗਤ ਜੁੜੇ, ਆਏ ਗਏ ਲਈ ਥਾਂ ਹੋਵੇ ਤੇ ਸਭ ਤੋਂ ਜ਼ਰੂਰੀ ਰੱਬ ਦੀ ਸਿਫਤ ਸਾਲਾਹ, ਕੀਰਤਨ ਹੋਵੇ।
ਇਹ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਸੀ। ਤੇ ਇੱਕ ਹੋਰ ਖਾਸ ਗੱਲ ਵੀ ਹੋਈ ਸੀ ਨਾ ਅਦਰਾਕਾ ਬਾਰੇ?
ਹਾਂ, ਇਹ ਬਹੁਤ ਹੀ ਬਹੁਤ ਮਹੱਤਵਪੂਰਨ ਗੱਲ ਹੈ। ਗੁਰੂ ਜੀ ਨੇ ਇਹ ਵੀ ਕਿਹਾ ਕਿ ਸਾਲਸਰਾਏ ਤੋਂ ਬਾਅਦ ਇਸ ਮੰਜੀ ਦੀ ਸੇਵਾ ਤੇ ਜ਼ਿੰਮੇਵਾਰੀ ਉਹਦਾ ਸੇਵਕ ਅਦਰਾਕਾ ਸੰਭਾਲੇਗਾ।
ਸੇਵਕ ਅਦਰਾਕਾ? ਇਹ ਤਾਂ ਬਹੁਤ ਵੱਡੀ ਗੱਲ ਹੈ ਉਸ ਸਮੇਂ ਦੇ ਹਿਸਾਬ ਨਾਲ।
ਬਿਲਕੁਲ। ਇਹ ਉਸ ਸਮੇਂ ਦੇ ਸਮਾਜ ਲਈ ਇੱਕ ਕ੍ਰਾਂਤੀਕਾਰੀ ਕਦਮ ਸੀ, ਜਿੱਥੇ ਜਾਤ-ਪਾਤ, ਉੱਚ-ਨੀਚ ਬਹੁਤ ਸੀ। ਇੱਕ ਸੇਵਕ ਨੂੰ ਐਨੀ ਵੱਡੀ ਧਾਰਮਿਕ ਜ਼ਿੰਮੇਵਾਰੀ ਦੇਣਾ, ਇਹ ਗੁਰੂ Nanak ਸਾਹਿਬ ਦੀ ਸਿੱਖਿਆ ਦਾ ਸਬੂਤ ਸੀ ਕਿ ਰੱਬ ਦੇ ਘਰ ਇਨਸਾਨ ਦੇ ਗੁਣਾਂ ਦੀ ਕਦਰ ਹੁੰਦੀ ਹੈ, ਉਹਦੀ ਸ਼ਰਧਾ, ਸੇਵਾ ਦੀ ਕਦਰ ਹੁੰਦੀ ਹੈ।
ਨਾ ਕਿ ਉਹਦੇ ਜਨਮ ਜਾਂ ਰੁਤਬੇ ਦੀ।
ਬਿਲਕੁਲ। ਤੇ ਇਹ ਵੀ ਪਤਾ ਲੱਗਦਾ ਹੈ ਕਿ ਅਦਰਾਕਾ ਵਿੱਚ ਵੀ ਗੁਰੂ ਜੀ ਨੇ ਉਹੀ ਰੂਹਾਨੀ ਸਮਝ, ਉਹੀ ਗੁਣ ਦੇਖੇ ਹੋਣਗੇ ਜੋ ਸਾਲਸਰਾਏ ਵਿੱਚ ਸਨ।
ਵਾਹ!
ਸੱਚੀ ਬਰਾਬਰੀ ਤੇ ਅੰਦਰੂਨੀ ਗੁਣਾਂ ਦੀ ਕਦਰ। ਇਹ ਸਾਖੀ ਸਾਨੂੰ ਬਹੁਤ ਕੁਝ ਸੋਚਣ ਲਈ ਮਜਬੂਰ ਕਰਦੀ ਹੈ, ਅਲੱਗ-ਅਲੱਗ ਪੱਧਰਾਂ ਤੇ।
ਹਾਂਜੀ, ਸੋ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਨਿਚੋੜ ਕੀ ਨਿਕਲਦਾ ਹੈ?
ਹਾਂ, ਦੱਸੋ।
ਇਹੀ ਕਿ ਅਸਲੀ ਕੀਮਤ ਉੱਪਰੋਂ ਉੱਪਰੋਂ ਦੇਖਣ ਨਾਲ ਜਾਂ ਆਮ ਲੋਕਾਂ ਦੀ ਸੋਚ ਨਾਲ ਪਤਾ ਨਹੀਂ ਲੱਗਦੀ।
ਸਹੀ।
ਅਸਲ ਮੁੱਲ ਪਛਾਣਨ ਲਈ ਖਾਸ ਪਰਖ ਚਾਹੀਦੀ ਹੈ, ਡੂੰਘੀ ਸਮਝ, ਅੰਦਰ ਦੀ ਅੱਖ ਚਾਹੀਦੀ ਹੈ, ਜਿਵੇਂ ਸਾਲਸਰਾਏ ਕੋਲ ਸੀ। ਤੇ ਜਿਵੇਂ ਉਹਨੇ ਹੀਰੇ ਦੀ ਕਦਰ ਜਾਣੀ, ਉਵੇਂ ਹੀ ਸਾਨੂੰ ਮਨੁੱਖਾ ਜੀਵਨ ਦੀ ਅਮੁੱਲਤਾ ਨੂੰ ਤੇ ਉਸ ਤੋਂ ਵੀ ਵੱਧ ਨਾਮ ਰਤਨ ਦੀ ਕੀਮਤ ਨੂੰ ਸਮਝਣਾ ਚਾਹੀਦਾ ਹੈ।
ਤੇ ਇਹ ਸਮਝ ਸਾਰਿਆਂ ਨੂੰ ਨਹੀਂ ਆਉਂਦੀ।
ਹਾਂ, ਜਿਵੇਂ ਗੁਰੂ ਜੀ ਨੇ ਕਿਹਾ, ਇਹ ਭਾਗਾਂ ਵਾਲਿਆਂ ਨੂੰ, ਸੱਚੇ ਖੋਜੀਆਂ ਨੂੰ ਜਾਂ ਗੁਰੂ ਦੀ ਮਿਹਰ ਨਾਲ ਹੀ ਮਿਲਦੀ ਹੈ।
ਬਿਲਕੁਲ ਠੀਕ। ਇਹਨੂੰ ਇੱਕ ਲਾਈਨ 'ਚ ਕਹਿਣਾ ਹੋਵੇ ਤਾਂ ਸ਼ਾਇਦ ਇਹੀ ਕਿ ਅਸਲ ਪਰਖ ਬਾਹਰਲੀ ਚਮਕ ਨਹੀਂ, ਅੰਦਰ ਦੀ ਸੂਝ ਮੰਗਦੀ ਹੈ, ਦੁਨੀਆ 'ਚ ਵੀ ਤੇ ਰੱਬ ਦੇ ਰਾਹ ਤੇ ਵੀ।
ਬਹੁਤ ਵਧੀਆ ਕਿਹਾ, ਬਿਲਕੁਲ ਇਹੀ ਗੱਲ ਹੈ।
ਤੇ ਇਹ ਕਹਾਣੀ ਨਾ ਸਾਨੂੰ ਅੱਜ ਲਈ ਵੀ ਇੱਕ ਬੜਾ ਵੱਡਾ ਸਵਾਲ ਦੇ ਜਾਂਦੀ ਹੈ, ਜਿਸ ਤੇ ਸੋਚਣਾ ਬਣਦਾ ਹੈ। ਸਵਾਲ ਇਹ ਹੈ ਕਿ ਆਪਾਂ ਆਪਣੀ ਰੋਜ਼ ਦੀ ਜ਼ਿੰਦਗੀ 'ਚ ਉਹਨਾਂ ਚੀਜ਼ਾਂ ਦਾ ਕੀ ਮੁੱਲ ਪਾਉਂਦੇ ਹਾਂ ਜਿਹੜੀਆਂ ਸੱਚੀ ਅਨਮੋਲ ਨੇ, ਪਰ ਸ਼ਾਇਦ ਦਿਸਦੀਆਂ ਨਹੀਂ।
ਜਿਵੇਂ ਕਿ?
ਜਿਵੇਂ ਸਾਡਾ ਵਕਤ, ਸਾਡੇ ਰਿਸ਼ਤੇ, ਸਾਡੀ ਸਿਹਤ, ਮਨ ਦੀ ਸ਼ਾਂਤੀ ਜਾਂ ਆਪਣੀ ਰੂਹਾਨੀ ਤੰਦਰੁਸਤੀ। ਕੀ ਆਪਾਂ ਅਕਸਰ ਇਹਨਾਂ ਅਨਮੋਲ ਖਜ਼ਾਨਿਆਂ ਨੂੰ ਦੁਨੀਆ ਦੀਆਂ ਛੋਟੀਆਂ-ਮੋਟੀਆਂ ਚੀਜ਼ਾਂ ਪਿੱਛੇ ਸਸਤੇ 'ਚ ਗੁਆ ਤਾਂ ਨਹੀਂ ਰਹੇ?
ਇਹ ਗੱਲ ਸੋਚਣ ਵਾਲੀ ਹੈ।
ਕੀ ਅਸੀਂ ਜਾਣੇ ਅਣਜਾਣੇ 'ਚ ਉਹ ਸਬਜ਼ੀ ਵਾਲੇ ਜਾਂ ਮਠਿਆਈ ਵਾਲੇ ਵਾਂਗ ਤਾਂ ਨਹੀਂ ਬਣ ਰਹੇ ਜਿਹੜੇ ਅਸਲੀ ਕੀਮਤ ਸਮਝੇ ਬਿਨਾਂ ਹੀ ਸੌਦੇ ਕਰੀ ਜਾ ਰਹੇ ਸੀ? ਜਾਂ ਕੀ ਸਾਡੇ ਅੰਦਰ ਕੋਈ ਸਾਲਸਰਾਏ ਵਾਲੀ ਪਰਖ ਹੈ, ਕੋਈ ਅੰਦਰਲਾ ਜੌਹਰੀ ਬੈਠਾ ਹੈ ਜਿਹੜਾ ਜ਼ਿੰਦਗੀ ਦੇ ਅਸਲੀ ਰਤਨਾਂ ਨੂੰ ਪਛਾਣ ਕੇ ਉਹਨਾਂ ਦੀ ਸਹੀ ਕਦਰ ਕਰ ਸਕੇ? ਇਹ ਸੋਚਣਾ ਜ਼ਰੂਰੀ ਹੈ।